ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੰਜਾਬ ਦੇ ਜਲੰਧਰ ਸ਼ਹਿਰ 'ਚ ਦਿਨ ਦਿਹਾੜੇ ਗਹਿਣਿਆਂ ਦੀ ਦੁਕਾਨ ਤੇ ਪਿਸਤੌਲ ਦੀ ਨੋਕ ਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਇਹ ਵਾਰਦਾਤ ਦੁਕਾਨ ਵਿੱਚ ਲੱਗੇ CCTV ਕੈਮਰਿਆਂ ਵਿੱਚ ਕੈਦ ਹੋ ਗਈ। ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਵਿੱਚ ਬੇਖੌਫ ਲੁਟੇਰਿਆਂ ਨੇ ਦਿਨ ਦਿਹਾੜੇ ਇੱਕ ਗਹਿਣਿਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਭਾਰਗਵ ਕੈਂਪ ਦੇ ਵਿੱਚ ਸਥਿਤ Vijay Jeweller ਨਾਮ ਦੀ ਦੁਕਾਨ ਤੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੰਨ ਲੁਟੇਰੇ ਸਵੇਰੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਦੁਕਾਨ ਅੰਦਰ ਦਾਖਲ ਹੋਏ ਅਤੇ ਅੰਦਰ ਬੈਠੇ ਨੌਜਵਾਨ ਦੇ ਸਿਰ ਤੇ ਇੱਕ ਲੁਟੇਰੇ ਨੇ ਪਿਸਟਲ ਤਾਣ ਦਿੱਤੀ, ਜਦਕਿ ਬਾਕੀ ਸਾਥੀ ਲੁਟੇਰਿਆਂ ਨੇ ਦੁਕਾਨ ਦੇ ਕਾਊਂਟਰ ਦੇ ਸ਼ੀਸ਼ੇ ਤੋੜ ਕੇ ਗਹਿਣੇ ਲੁੱਟ ਲਏ। ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਸਥਾਨਕ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਪੜਤਾਲ ਸ਼ੁਰੂ ਕੀਤੀ ਗਈ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਹਜੇ ਕੁਝ ਵੀ ਕਹਿਣਾ ਸੰਭਵ ਨਹੀਂ ਹੋਏਗਾ ਕਿ ਕਿੰਨਾ ਨੁਕਸਾਨ ਹੋਇਆ ਹੈ, ਕਿਉਂਕਿ ਦੁਕਾਨ ਅੰਦਰ ਉਹਨਾਂ ਦਾ ਭਤੀਜਾ ਬੈਠਾ ਸੀ ਅਤੇ ਹੁਣ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਦਿਨ ਦਿਹਾੜੇ ਵਾਪਰੀ ਘਟਨਾ ਨਾਲ ਪੂਰੇ ਇਲਾਕੇ ਵਿੱਚ ਸਹਿਮ ਅਤੇ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਅੱਠ ਦਸ ਦੋ ਲੈ ਲੈ ਲੈ। ਨਹੀਂ ਨਹੀਂ ਨਹੀਂ
ਓਏ ਫੋਨ ਕਿੱਥੋਂ ਮੈਂ ਤੇਰੀ ਫੋਨ ਮਾਰਨੀ ਫੈਰ ਫੈਰ ਮਾਰਨਾ ਫੈਰ ਫੈਰ ਮਾਰਨਾ ਤੇਰਾ।
ਨਾ ਨਾ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਪੈਸੇ ਕੱਢ, ਪੈਸੇ ਕੱਢ ਜਲਦੀ ਕਰ। ਮੈਂ ਫੈਰ ਮਾਰਨਾ ਨਹੀਂ, ਫੈਰ ਫੈਰ ਮਾਰਨਾ ਮੈਂ ਤੇਰੀ ਗੋਲੀ ਮਾਰ।
ਤੇ ਮੈਂ ਨਹੀਂ ਆ ਨਹੀਂ ਆ
ਪੈਸੇ ਕੱਢ, ਗੱਲੇ ਕੱਢ, ਗੱਲੇ ਕੱਢ, ਜਲਦੀ ਆ, ਜਲਦੀ ਆ, ਜਲਦੀ ਆ। ਮੈਂ ਤੇਰੀ ਮਾਂ ਚੋਦ ਦੇਣੀ ਆ, ਜਲਦੀ ਕੱਢ ਗੱਲੇ, ਕੱਢ ਗੱਲੇ, ਪੈਸੇ ਕੱਢ, ਪੈਸੇ ਕੱਢ, ਕੱਢ, ਕੱਢ। ਬਾਕੀ ਸਾਰਾ ਸਮਾਨ ਫੜਾ, ਸਾਰਾ ਸਮਾਨ ਫੜਾ, ਸਾਰਾ ਸਮਾਨ।
ਸੱਚੀ ਆ, ਸੱਚੀ ਨਹੀਂ ਨਹੀਂ ਆ, ਨਹੀਂ ਆ, ਨਹੀਂ ਨਹੀਂ, ਉਹ ਨਾ ਯਾਰ।
ਓਏ ਫੋਨ ਤੇਰਾ ਮੈਂ ਲਿਆ ਵਾ ਨਾ, ਤੇਰੀ ਗੋਲੀ।
ਫੋਨ ਹੈ ਹੀ ਨਹੀਂ ਆ ਮੇਰੇ ਕੋਲ, ਹੈਗਾ ਹੀ ਨੀ ਫੋਨ ਭਾਈ ਮੇਰੇ।
ਓਏ ਮਾਰੋ, ਚੱਲ ਮਾਰ।
ਓਏ ਹੈਗਾ ਹੀ ਨਹੀਂ ਫੋਨ ਬਾਬਾ ਮੇਰੇ ਕੋਲ ਆ ਜੇ ਆ ਮੇਰੇ ਕੋਲ ਹੈਗਾ ਹੀ ਨਹੀਂ ਫੋਨ ਬਾਬਾ ਜੀ।
ਮੈਂ ਤੇਰੀ ਮਾਂ ਚੋਦ ਦੇਣੀ ਓਏ। ਇਹਨੂੰ ਕੰਮ ਦੇ
ਗੋਲੀ ਮਾਰੇ ਚਾਰ ਮਾਰ ਵੀਡੀਓ ਬਣਾ ਬਾਬਾ ਨਾ ਨਾ ਦੇਖ ਲੈ, ਨਾ ਨਾ ਯਾਰ, ਹੱਥ ਤੇ ਬਾਬਾ ਪਏ ਮੇਰੇ।
ਮਾਰਾ ਭੈਣ।
ਫੋਨ ਕਦੋਂ ਹੁਣ ਬਾਬਾ ਨੂੰ ਭੈਣ ਚੋਦ ਲੁੱਟ ਹੋ ਗਈ ਆ ਭੈਣ ਚੋਦ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ ਅਪ- ਸਾਢੇ ਕੁ ਦਸ ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੋਂ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ ਹਾਂ ਹਾਂ
ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਕਿੰਨੇ ਵਜੇ ਕੀ ਤੁਹਾਨੂੰ ਕੋਲ ਆਂਦੀ ਹੈ? ਕੀ ਮਾਮਲਾ ਹੈ?
ਮੈਨੂੰ ਦਸ ਪੰਜਾਹ ਤੇ ਆਂਦੀ, ਮੈਂ ਦਸ ਪਚਵੰਜਾ ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ ਤੁਹਾਡਾ?
ਹਾਂਜੀ, ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ ਜੀ।
ਹਾਂ ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ ਜੀ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
Vijay Jeweller ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ। ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ।
ਹਾਂਜੀ, ਕੈਮਰੇ 'ਚ ਆਏ?
ਹਾਂਜੀ, ਕੈਮਰੇ 'ਚ ਆਏ, ਚੈੱਕ।
ਕਿੰਨੇ ਜਾਣੇ ਸੀ ਜੀ?
ਤਿੰਨ ਜਣੇ ਜੀ। ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ? ਹਾਂਜੀ।
ਹਾਂਜੀ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਏ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਨੂੰ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ। ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਪਈ ਹੈ। ਹੁਣ ਪਤਾ ਲੱਗਿਆ ਭਰ ਕੇ ਮੇਨ ਬਾਜ਼ਾਰ ਹੈ ਜਿਹੜਾ, ਬਹੁਤ ਸੰਘਣੀ ਆਬਾਦੀ ਹੈ, ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ ਬੰਦੇ, ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜਦੇ ਨੇ ਕਿਸੇ ਨਾ ਕਿਸੇ ਤਰੀਕੇ।
ਦੱਸ ਦਿਓ ਕਿ ਮੈਟਰ ਕੀ, ਜਿਹੜੇ ਜਵੈਲਰ ਦੇ ਅ, ਲੁੱਟ ਖੋਹ ਹੋਈ ਹੈ, ਮੈਟਰ ਦੱਸ ਦਿਓ, ਕਲੀਅਰ ਕਰ ਦਿਓ।
ਅੱਜ ਸਵੇਰੇ ਤੜਕੇ ਇਹ ਜਦੋਂ ਅ, ਦਸ ਵਜੇ ਬਾਜ਼ਾਰ ਖੁੱਲਿਆ ਹੈਗਾ, ਉਦੋਂ ਵਿਜੇ ਜੁਐਲਰਸ ਕਰਕੇ ਜੁਐਲਰੀ ਦੀ ਸ਼ਾਪ ਹੈਗੀ ਆ ਭਾਰੋ ਕੈਂਪ ਬਾਜ਼ਾਰ ਦੇ ਵਿੱਚ। ਔਰ ਜਦੋਂ ਖੋਲ੍ਹਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਤਿੰਨ ਜਿਹੜੇ ਨੌਜਵਾਨ ਆਏ ਹੈਗੇ ਆ, ਜਿਨ੍ਹਾਂ ਨੇ ਆਪਣਾ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਹੁੱਡੀਆਂ ਪਾਈਆਂ ਸੀਗੀਆਂ, ਤੇ ਉਹਨਾਂ ਨੇ ਆਉਂਦੇ ਹੀ ਸਾਰ ਹੀ ਇਹਨਾਂ ਨੂੰ ਗਨ ਪੁਆਇੰਟ ਦੇ ਉੱਤੇ ਇਹਨਾਂ ਕੋਲੋਂ ਕੁਝ ਜੁਐਲਰੀ ਤੇ ਕੋਈ ਜਿਹੜੀ ਅਹ, ਪੈਸੇ ਹੈਗੇ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਇਹਨਾਂ ਕੋਲ ਲੁੱਟ ਕੇ ਲਗਾਏ ਹੈਗੇ ਆ। ਮੌਕੇ ਤੇ ਪਹੁੰਚੇ ਆ ਤੇ ਸਾਡੇ ਸੀਆਈਏ ਇੰਸਪੈਕਟਰ ਤੇ ਸਪੈਸ਼ਲ ਸੈੱਲ ਕ੍ਰਾਈਮ ਬ੍ਰਾਂਚ ਵਾਲੇ ਇੰਸਪੈਕਟਰ ਸਾਹਿਬ ਤੇ ਏਡੀਸੀਪੀ ਕ੍ਰਾਈਮ, ਏਸੀਪੀ ਵੈਸਟ, ਸਾਰੇ ਸਾਰੇ ਅਫਸਰ ਹੀ ਮੌਕੇ ਤੇ ਆ ਤੇ CCTV ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਆ ਔਰ ਉਹ ਕੈਲਕੂਲੇਟ ਕਰ ਰਹੇ ਆ ਵੀ ਸਾਡਾ ਕੀ ਨੁਕਸਾਨ ਹੋਇਆ ਹੈਗਾ। ਤੇ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਸੀਆਈਏ ਦੀਆਂ ਤੇ ਕ੍ਰਾਈਮ ਬ੍ਰਾਂਚ ਦੀਆਂ, ਸਪੈਸ਼ਲ ਸੈੱਲ ਦੀਆਂ ਜਿਹੜੀਆਂ, ਉਹ ਅਸੀਂ ਮੂਵ ਕਰਾਤੀਆਂ ਹੈਗੀਆਂ ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਜੋ ਬਿਆਨ ਲਿਖਾਉਂਦੇ ਹੈਗੇ ਉਸ ਮੁਤਾਬਕ ਪਰਚਾ ਦਰਜ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਜਿਹੜੇ ਤਿੰਨ ਲੋਕ ਤੁਸੀਂ ਕਹਿੰਦੇ ਵਿਅਕਤੀ ਅੰਦਰ ਬੈਠੇ ਸੀ, ਉਹਨਾਂ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ ਕੋਈ?
ਹਾਂ, ਉਹਨਾਂ ਕੋਲ ਇੱਕ ਕੋਲ ਵੈਪਨ ਸੀਗਾ ਤੇ ਇੱਕ ਕੋਲ ਅਹ, ਜਿਵੇਂ ਟਕੂਆ ਟਾਈਪ ਹੁੰਦਾ ਉਹ ਸੀਗਾ ਤੇ ਬੈਗ ਦੇ ਵਿੱਚ ਜਿਹੜਾ ਉਹ ਕੁਝ ਲੁੱਟ ਕੇ ਸੋਨਾ ਚਾਂਦੀ ਜਾਂ ਜਿਹੜੇ ਪੈਸੇ ਹੈਗੇ ਆ, ਉਹ ਅਜੇ ਕਿੰਨਾ ਨੁਕਸਾਨ ਹੈਗਾ ਉਹ ਆਪਣਾ ਦੇਖ ਰਹੇ ਹੈਗੇ ਆ ਅਜੇ ਮਾਲਕ ਜਿਹੜੇ ਓਨਰ ਹੈਗੇ ਆ, ਔਰ ਜੋ ਬਿਆਨ ਲਿਖਾਉਣਗੇ ਉਸ ਮੁਤਾਬਕ ਅਸੀਂ ਕਾਰਵਾਈ ਕਰਕੇ ਅਮਲ ਚ
ਤੇ
ਸ਼ਾਪ 'ਚ ਕਿੰਨੇ ਜਾਣੇ ਸੀ ਸਰ?
ਸ਼ਾਪ ਤੇ ਇੱਕ ਬੰਦਾ ਹੀ ਸੀਗਾ।
ਤੇ ਪ- ਪਤਾ ਲੱਗਾ ਕਿ ਸਰ ਤਿੰਨ ਤੋਂ ਇਲਾਵਾ ਹੋਰ ਵੀ ਬਾਹਰ ਸੀਗੇ ਕੋਈ? ਅ,
ਨਹੀਂ, ਉਹ ਅਸੀਂ ਹੁਣ ਚੈੱਕ ਕਰ ਰਹੇ ਹਾਂ ਜੀ ਵੀ ਤਿੰਨ ਬੰਦੇ ਤਾਂ ਦੁਕਾਨ ਦੇ ਅੰਦਰ ਵੜੇ ਹੈਗੇ ਆ, ਵੀ ਇਹਨਾਂ ਦੇ ਕੋਈ ਹੋਰ ਕੋਈ ਬੰਦੇ ਜਿਹੜੇ ਇਹਨਾਂ ਦੀ ਸਪੋਰਟ ਦੇ ਵਿੱਚ ਜਾਂ ਨਾਲ ਆਏ ਹੋਣ, ਉਹ ਬਾਹਰ ਕਿਤੇ ਕਿਸੇ ਗੱਡੀ ਜਾਂ ਮੋਟਰਸਾਈਕਲ ਤੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ ਬਹੁਤ ਜ਼ਿਆਦਾ ਕੰਜਸਟਡ ਹੈਗਾ, ਭੀੜੀਆਂ ਗਲੀਆਂ ਹੈਗੀਆਂ ਤੇ ਗੱਡੀ ਤਾਂ ਇੱਥੇ ਜਿਹੜੀ ਹੈਗੀ ਆ ਉਹ ਨਹੀਂ ਆ ਸਕਦੀ, ਤੇ ਐਟਲੀਸਟ ਕੋਈ ਟੂ ਵੀਲਰ ਹੈਗਾ, ਉਹ ਅਸੀਂ ਹੁਣ ਚੈੱਕ CCTV camrea ਚੈੱਕ ਕਰ ਰਹੇ ਹਾਂ।